ਭਗਤ ਤੇਰੇ ਮਨ ਭਾਵੰਦੇ, ਦਰ ਸੋਹਨ ਕੀਰਤ ਗਾਵੰਦੇ। ਨਾਨਕ ਕਰਮਾ ਬਾਹਰੇ, ਦਰ ਢੋ ਨ ਲੈਣੀ ਤਾਮਦੇ। ਇਕ ਮੂਲ ਨ ਬੂਝਨ ਆਪਣਾ, ਅਣਹੋਂਦਾ ਆਪ ਗਣਾਏਂਦੇ। ਹਉ ਢਾਡੀ ਕਾ ਨੀਚ ਜਾਤ, ਹੋਰ ਉਤਮ ਜਾਤ ਸਦਾਏਂਦੇ। ਤਿਨ ਮੰਗਾ ਜੇ ਤੁਝੈ ਧਿਆਏਂਦੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ। ਕੋਈ ਪੂਰਬਲਾ ਕਰਮ ਹੁੰਦਾ ਜਿਹੜਾ ਸਾਨੂੰ ਸਤਸੰਗ ਦੇ ਵਿੱਚ ਲਿਆਉਂਦਾ ਹੈ। ਕੋਈ ਪੂਰਬਲਾ ਕਰਮ ਹੁੰਦਾ ਹੈ ਜਿਹੜਾ ਗੁਰਮੁਖ ਪਿਆਰਿਓ ਸਾਨੂੰ ਸੇਵਾ ਵੱਲ ਲਾ ਦਿੰਦਾ ਹੈ। ਕੋਈ ਪੂਰਬਲਾ ਐਸਾ ਕਰਮ ਹੁੰਦਾ ਜਿਹੜਾ ਬਾਣੀ ਪੜ੍ਹਨ ਲਾ ਦਿੰਦਾ ਹੈ। ਪਰ ਉਹ ਪੂਰਬਲੇ ਕਰਮਾਂ ਤੋਂ ਲਾਹਾ ਪ੍ਰਾਪਤ ਕਰਨਾ ਇਹ ਤੈਂ ਦੇਖਣਾ। ਸੋ ਅਮਾਉਂਟ ਤੇ ਮਿਲ ਜਾਂਦੀ ਹੈ, ਪਰ ਉਹਨੂੰ ਕਿੱਥੇ ਖਰਚਣਾ, ਕਿੱਥੇ ਲਾਉਣਾ, ਇਹ ਤੈਂ ਦੇਖਣਾ ਹੈ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਕਹਿੰਦੇ ਇਹੀ ਵਾਰੀ ਹੈ, ਬਸ ਹੋਰ ਸਮਾਂ ਨਹੀਂ। 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੈ, ਆਏ ਜਾਏ ਦੁੱਖ ਪਾਏਂਦਾ। ਇਹ ਪੌੜੀ ਐਸੀ ਹੈ ਜਿਹੜੀ ਮਨੁੱਖਾ ਦੇਹੀ ਦੀ ਪੌੜੀ ਹੈ। ਕਈ ਕਾਮ ਕਰਕੇ, ਕਈ ਕ੍ਰੋਧ ਕਰਕੇ, ਕਈ ਲੋਭ ਕਰਕੇ, ਕਈ ਹੰਕਾਰ ਕਰਕੇ ਇਸ ਪੌੜੀ ਤੋਂ ਚੁੱਕ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਸ ਪੌੜੀ ਤੇ ਜੋ ਨਰ ਚੁਕੈ, ਕਹਿੰਦੇ ਜਿਹੜਾ ਇਸ ਪੌੜੀ ਤੋਂ ਚੁੱਕ ਗਿਆ, ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ। ਕਹਿੰਦੇ ਫਿਰ ਉਹਨੂੰ ਆਉਣਾ ਜਾਣਾ ਪੈਂਦਾ, ਆਉਣ ਜਾਣ ਦਾ ਜਿਹੜਾ ਦੁੱਖ ਹੈ ਨਾ, ਇਹ ਸਹਿਨ ਕਰਨਾ ਪੈਂਦਾ। ਸਤਿਗੁਰੂ ਜੀ ਕਹਿੰਦੇ ਫਿਰ ਆਏ ਜਾਏ ਦੁੱਖ ਪਾਏਂਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਮਨੁੱਖਾ ਦੇਹੀ ਸਫਲ ਕਰਨੀ ਹੈ, ਇਹ ਤੇਰੇ ਹੱਥ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਪੇ ਤੋਂ ਖਹਿੜਾ ਛੁੱਟਣਾ, ਭਾਵੇਂ ਤੂੰ ਹੁਣ ਜਪ ਲੈ, ਭਾਵੇਂ 84 ਲੱਖ ਜੂਨ ਲੰਘ ਕੇ ਫੇਰ ਤੈਨੂੰ ਮਨੁੱਖਾ ਦੇਹੀ ਪ੍ਰਾਪਤ ਹੋਣੀ ਹੈ। 7.5 ਅਰਬ ਸਾਲ ਦੱਸੇ ਹੈ, ਗ੍ਰੰਥਾਂ ਵਿੱਚ ਲਿਖਿਆ ਹੈ, 7.5 ਅਰਬ ਸਾਲ ਲੱਗ ਜਾਂਦੇ ਨੇ ਦੁਬਾਰਾ ਮਨੁੱਖਾ ਦੇਹੀ ਧਾਰਨ ਕਰਨ ਤੇ। ਕਿੱਡਾ ਵੱਡਾ ਘਾਟਾ ਪੈ ਜਾਵੇਗਾ, 7.5 ਅਰਬਾਂ ਦਾ ਸਾਲਾਂ ਦਾ ਚੱਕਰ ਪੈ ਜਾਵੇਗਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਤੇਰੇ ਹੱਥ ਦੇ ਵਿੱਚ ਸਮਾਂ ਹੈ, ਇਹਨੂੰ ਸਫਲਾ ਕਰ ਲੈ। ਤੇ ਸਤਿਗੁਰੂ ਜੀ ਕਹਿੰਦੇ ਜੋ ਤੈਂ ਇਹ ਸਮਾਂ ਜੋੜ ਲਿਆ ਤੇ ਇਹ ਸਮਾਂ ਤੇਰੇ ਨਾਲ ਜਾਣਾ ਹੈ, ਬਾਕੀ ਸਾਰੇ ਪਦਾਰਥ ਦੁਨੀਆ ਦੇ ਇੱਥੇ ਹੀ ਰਹਿ ਜਾਣਗੇ। ਸਤਿਗੁਰੂ ਜੀ ਕਹਿੰਦੇ RAM ਸਿਮਰ ਪਛਤਾਏਗਾ ਮਨ, ਪਾਪੀ ਜੀਰਾ ਲੋਭ ਕਰਤ ਹੈ। ਉਹ ਕਹਿੰਦੇ ਤੂੰ ਲੋਭ ਕਰਕੇ ਪਾਪ ਕਰ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਅੱਜ ਕੱਲ੍ਹ ਉੱਠ ਜਾਏਗਾ, ਅੱਜ ਕੱਲ੍ਹ ਕਹਿੰਦੇ ਇੱਥੋਂ ਸੰਸਾਰ ਤੋਂ ਉੱਠ ਜਾਏਗਾ ਤੂੰ ਵੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨਾਮ ਜਪ ਲੈ, ਮਨੁੱਖਾ ਦੇਹੀ ਸਫਲਾ ਕਰ ਲੈ। ਜਿੱਥੇ ਵੀ ਗੁਰੂ ਨਾਨਕ ਜੀ ਜਾਂਦੇ ਤਾਂ ਇਹ ਉਪਦੇਸ਼ ਦਿੰਦੇ, ਭਾਈ ਕਿਰਤ ਕਰੋ, ਸਤਸੰਗਤ ਕਰਿਆ ਕਰੋ, ਨਾਮ ਜਪੋ। ਇਹੀ ਗੁਰੂ ਸਾਹਿਬ ਨੇ ਉਪਦੇਸ਼ ਦੇਣਾ। ਹੁਣ ਆਓ ਹੁਣ ਰਹਿੰਦੀਆਂ ਕਥਾਵਾਂ ਸਰਵਣ ਕਰੀਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਵਿਚਾਰਾਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜੰਝ ਚੜ੍ਹਨੀ ਤੇ ਆਪ ਜੀ ਇਹ ਸਰਵਣ ਕੀਤਾ ਸੀ। ਔਰ ਇਧਰ ਜਦੋਂ ਜੰਝ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੱਖੋ ਕੇ ਰੰਧਾਵੇ ਬਟਾਲੇ ਸ਼ਹਿਰ ਉਥੋਂ ਦੀ ਲੰਘੀ ਤਾਂ ਅੱਗੇ ਸੁਨੇਹਾ ਭੇਜਿਆ ਗਿਆ ਪੱਖੋ ਕੇ ਰੰਧਾਵੇ ਵੀ ਬਰਾਤ ਆ ਗਈ ਹੈ, ਗੁਰੂ ਨਾਨਕ ਜੀ ਦੀ ਬਰਾਤ।
ਤੇ ਡੇਰਾ ਕਰਾਇਆ ਗਿਆ। ਇੱਥੇ ਰਾਤ ਵਿਸਰਾਮ ਕੀਤਾ ਸਭ ਨੇ। ਆ ਹੁਣ ਰਹਿੰਦੀਆਂ ਕਥਾਵਾਂ ਸਰਵਣ ਕਰੀਏ, ਮਨ ਬਿਰਤੀਆਂ ਇਕਾਗਰ ਕਰੋ, ਪੂਰਾ ਪੂਰਾ ਧਿਆਨ ਲਾ ਕੇ, ਪੂਰੀ ਪੂਰੀ ਬਿਰਤੀ ਲਾ ਕੇ ਸਤਿਗੁਰਾਂ ਦੇ ਬਚਨ ਸਰਵਣ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤਰ੍ਹਾਂ ਜਦੋਂ ਸਤਿਗੁਰਾਂ ਦੀ ਬਰਾਤ ਪੱਖੋ ਕੇ ਰੰਧਾਵੇ ਪਹੁੰਚ ਗਈ ਤਾਂ ਕਹਿੰਦੇ ਨੇ ਇਧਰ ਮੂਲ ਚੰਦ ਨੂੰ ਜੰਜ ਦੇ ਆਉਣ ਦਾ ਸੁਨੇਹਾ ਭੇਜ ਦਿੱਤਾ। ਮੂਲ ਚੰਦ ਸਤਿਗੁਰਾਂ ਦਾ ਸਹੁਰਾ ਸੀ। ਉਹਨੇ ਜੰਜ ਦੇ ਸਵਾਗਤ ਵਾਸਤੇ ਚੌਧਰੀ ਹੇਤੇ ਰੰਧਾਵੇ ਨੂੰ ਆਖਿਆ। ਚੌਧਰੀ ਹੇਤੇ ਰੰਧਾਵੇ ਨੇ ਆਪਣੇ ਪੁੱਤਰ ਅਜੀਤੇ ਨੂੰ ਆਖਿਆ ਕਿ ਮੇਰੀ ਤਾਂ ਉਮਰ ਵਡੇਰੀ ਹੈ, ਤੂੰ ਭੱਜ ਕੇ ਜਾ, ਦੌੜ ਕੇ ਜਾ, ਤਾਂ ਮੂਲ ਚੰਦ ਦੇ ਨਾਲ ਜਾ ਕੇ ਜੰਜ ਦਾ ਸਵਾਗਤ ਕਰੋ ਤੁਸੀਂ। ਚੌਧਰੀ ਅਜੀਤਾ ਮੂਲ ਚੰਦ ਅਤੇ ਹੋਰ ਸਾਕ ਸੰਬੰਧੀਆਂ ਨੂੰ ਨਾਲ ਲੈ ਕੇ ਜੰਜ ਦਾ ਸਵਾਗਤ ਕਰਨ ਵਾਸਤੇ ਅੱਗੋਂ ਮਿਲੇ ਜਾ ਕੇ। ਇੱਕ ਪਾਸੇ ਮੂਲ ਚੰਦ ਦੇ ਸੰਬੰਧੀ ਖਲੋਤੇ ਨੇ, ਸਤਿਗੁਰਾਂ ਦਾ ਸਹੁਰਾ ਪਰਿਵਾਰ, ਤੇ ਦੂਜੇ ਪਾਸੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਜੀ, ਉਹ ਜੰਜ ਲਈ ਖੜੇ ਨੇ ਸਾਹਮਣੇ। ਜਦੋਂ ਆਹਮੋ ਸਾਹਮਣੇ ਹੋ ਕੇ ਦੋਹਾਂ ਕੁੜਮਾਂ ਦੀ ਮਿਲਣੀ ਹੋਈ, ਵਾਜਿਆਂ ਨਗਾਰਿਆਂ ਢੋਲਕੀਆਂ ਛੈਣਿਆਂ ਨਾਲ ਕਹਿੰਦੇ ਸਵਾਗਤ ਕੀਤਾ ਗਿਆ, ਚਾਅ ਮਨਾਇਆ ਗਿਆ, ਸਾਰੇ ਪਿੰਡ ਦੇ ਲੋਕ ਵੇਖਣ ਵਾਸਤੇ ਇਕੱਠੇ ਹੋ ਗਏ। ਜਦ ਜੰਜ ਬਟਾਲੇ ਨਗਰ ਤੋਂ ਵਿੱਚੋਂ ਢੁਕਾਓ ਵਾਸਤੇ ਲੰਘੀ ਤਾਂ ਫਿਰ ਵੇਖਣ ਵਾਲੇ ਇਸਤਰੀ ਪੁਰਸ਼ ਮਰਦ ਸਾਰੇ ਬੱਚੇ ਬੁੱਢੇ ਸ਼ਹਿਰ ਵਿੱਚ ਸਭ ਗਲੀਆਂ ਕੋਠੇ ਤੇ ਬਾਜ਼ਾਰ ਜਿਹੜੇ ਸੀ ਉਹ ਕੋਠੇ ਖੱਚ ਖੱਚ ਭਰ ਗਏ ਇਕੱਠ ਦੇ ਨਾਲ। ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਰਾਤ ਦੀ ਮਹਿਮਾ ਇਸ ਤਰ੍ਹਾਂ ਹੋ ਰਹੀ ਹੈ, ਸ਼ਹਿਰ ਵਿੱਚ ਦੀ ਇਸ ਤਰ੍ਹਾਂ ਬਰਾਤ ਸਤਿਗੁਰਾਂ ਦੀ ਜਾ ਰਹੀ ਹੈ। ਹਰ ਕੋਈ ਸਤਿਗੁਰਾਂ ਦਾ ਨੂਰਾਨੀ ਚਿਹਰਾ ਵੇਖ ਕੇ ਤੇ ਗੁਰਮੁਖ ਪਿਆਰਿਓ ਧੰਨ ਧੰਨ ਕਹਿ ਰਿਹਾ ਹੈ। ਇਸ ਤਰ੍ਹਾਂ ਸਾਜ ਧਜ ਦੇ ਨਾਲ ਬਾਜ਼ਾਰਾਂ ਵਿੱਚੋਂ ਦੀ ਲੰਘ ਕੇ ਜੰਜ ਜਿਹੜੀ ਹੈ ਮੂਲ ਚੰਦ ਦੇ ਘਰੇ ਪਹੁੰਚ ਗਈ। ਆਪਣੀ ਕੁਲ ਦੀ ਰੀਤੀ ਅਨੁਸਾਰ ਰਸਮਾਂ ਕੀਤੀਆਂ, ਸੁੰਦਰ ਜਗ੍ਹਾ ਤੇ ਡੇਰਾ ਕਰਵਾਇਆ, ਸ਼ਾਮ ਹੋ ਗਈ, ਖੂਬ ਰੌਣਕਾਂ ਹੋਈਆਂ, ਨਫਰੀਆਂ ਵਜਾਈਆਂ ਤੇ ਅੰਮ੍ਰਿਤ ਵੇਲਾ ਹੋਇਆ।
ਤੇ ਪਿਛਲੇ ਸਮਿਆਂ ਦੇ ਵਿੱਚ ਅੱਜ ਕੱਲ੍ਹ ਸ਼ਾਇਦ ਰਿਸ਼ਤੇ ਤਾਂ ਕਰਕੇ ਕੱਚੇ ਹੋ ਗਏ ਸਾਡੇ। ਆਪਾਂ ਵੇਖਦੇ ਹਾਂ ਪਤਾ ਨਹੀਂ ਕਿੰਨੇ ਕੁ ਤਲਾਕ ਹੁੰਦੇ ਆ ਰੋਜ਼, ਕਿੰਨੇ ਕੁ ਘਰ ਉਜੜਦੇ ਨੇ ਰੋਜ਼। ਕਾਰਨ ਕੀ ਹੈ? ਕਾਰਨ ਕਿਉਂਕਿ ਅਸੀਂ ਸਤਿਗੁਰਾਂ ਦੇ ਹੁਕਮ ਭੁੱਲ ਗਏ, ਸਤਿਗੁਰਾਂ ਦੀ ਮਰਯਾਦਾ ਭੁੱਲ ਗਏ। ਤੇ ਗੁਰਮੁਖ ਪਿਆਰਿਓ, ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਅੰਮ੍ਰਿਤ ਵੇਲੇ ਆਨੰਦ ਕਾਰਜ ਹੁੰਦੇ ਸਨ, ਆਨੰਦ ਕਾਰਜ ਅੰਮ੍ਰਿਤ ਵੇਲੇ ਕਰਾਏ ਜਾਂਦੇ ਸਨ। ਤੇ ਗੁਰਮੁਖ ਪਿਆਰਿਓ, ਦਿਨੇ ਜਿਹੜਾ ਸੀ ਉਹ ਕਾਰ ਵਿਹਾਰ ਜਿਹੜਾ ਸੀ ਉਹ ਹੁੰਦਾ। ਅੰਮ੍ਰਿਤ ਵੇਲੇ ਪਹਿਲਾਂ ਸਭ ਤੋਂ ਪਹਿਲਾਂ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵਿਆਹ ਦਾ ਪਹਿਲਾਂ ਆਨੰਦ ਕਾਰਜ ਕਰਾਏ ਜਾਂਦੇ ਸੀ। ਤੇ ਗੁਰਮੁਖ ਪਿਆਰਿਓ, ਅੱਜ ਦਾ ਸਮਾਂ ਐਸਾ ਆ ਗਿਆ ਕਿ ਜਦੋਂ ਆਪਾਂ ਅੱਜ ਕੱਲ੍ਹ ਮਰਗਤ ਦਾ ਭੋਗ ਪਾਉਣੇ ਆ 12-1 ਵਜੇ, ਉਦੋਂ ਆਨੰਦ ਕਾਰਜ ਹੁੰਦੇ ਨੇ। ਆਖੋ ਸਤਨਾਮ। ਗੱਲ ਮਰਯਾਦਾ ਦੀ ਹੈ, ਜੋ ਮਰਯਾਦਾ ਤੋਂ ਬਾਹਰ ਚਲਿਆ ਗਿਆ, ਕੋਈ ਵੀ ਗੱਲ ਮਰਯਾਦਾ ਤੋਂ ਬਾਹਰ ਚਲੀ ਗਈ ਉਹ ਵਿਗੜ ਗਈ। ਤੇ ਗੁਰਮੁਖ ਪਿਆਰੇ, ਹੁਣ ਸਤਿਗੁਰਾਂ ਦਾ ਆਨੰਦ ਕਾਰਜ ਭਾਵ ਕਿ ਅੱਜ ਫੇਰੇ ਹੋਣੇ ਨੇ, ਅੰਮ੍ਰਿਤ ਵੇਲਾ ਹੋਇਆ ਤਾਂ ਅੰਮ੍ਰਿਤ ਵੇਲੇ ਸੁਨੇਹਾ ਭੇਜ ਦਿੱਤਾ, ਤਿਆਰ ਹੋ ਕੇ ਜਲਦੀ ਆ ਜਾਓ। ਮਹਿਤਾ ਕਾਲੂ ਜੀ ਆਪਣੇ ਸੰਬੰਧੀਆਂ ਸਹਿਤ ਧੰਨ ਗੁਰੂ ਨਾਨਕ ਜੀ ਨੂੰ ਨਾਲ ਲੈ ਕੇ ਮੂਲ ਚੰਦ ਦੇ ਘਰ ਪਹੁੰਚ ਗਏ। ਤੇ ਬਰਾਤ ਵੀ ਜਿਹੜੀ ਹੈ ਤਾਂ ਕਰਕੇ ਰਾਤ ਨੂੰ ਜਾ ਕੇ ਢੁਕਦੀ ਸੀ। ਕਦੋਂ ਵੀ ਬਰਾਤ ਆਉਂਦੀ ਰਾਤ ਨੂੰ ਜਾ ਕੇ ਉੱਥੇ ਰਾਤ ਰਹਿਣਾ ਪੈਂਦਾ ਸੀ ਸਹੁਰੇ ਘਰ। ਕਿਉਂ? ਕਿਉਂਕਿ ਜਿਹੜੇ ਫੇਰੇ ਸੀ ਉਹ ਅੰਮ੍ਰਿਤ ਵੇਲੇ ਹੁੰਦੇ ਸੀ, ਸੁਨੇਹਾ ਪਹੁੰਚਿਆ ਨਹੀਂ ਸੀ ਜਾਂਦਾ, ਤਾਂ ਕਰਕੇ ਪਹਿਲਾਂ ਜਾ ਕੇ ਰਿਹਾ ਜਾਂਦਾ ਸੀ। ਸਵੇਰੇ ਫਿਰ ਅੰਮ੍ਰਿਤ ਵੇਲੇ ਸਾਰੇ ਤਿਆਰ ਹੋ ਜਾਂਦੇ ਸਨ। ਤਾਂ ਹੁਣ ਇਸ ਤਰ੍ਹਾਂ ਸਾਰੇ ਸੰਬੰਧੀ ਘਰ ਪਹੁੰਚ ਕੇ ਜਿਹੜਾ ਟਾਈਮ ਦਿੱਤਾ, ਸਮਾਂ ਦਿੱਤਾ ਹੋਇਆ ਸੀ ਮੂਲ ਚੰਦ ਦੇ ਘਰ, ਉਹ ਵਿਆਹ ਦਾ ਸਮਾਂ। ਇਸ ਤਰ੍ਹਾਂ ਪੰਡਤ ਨੇ ਵੇਦੀ ਹੇਠਾਂ ਚੌਂਕ ਪੂਰ ਕੇ ਪਾਸ ਬਿਠਾ ਲਿਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਖੱਬੇ ਪਾਸੇ ਮੂਲ ਚੰਦ ਆਪਣੀ ਲੜਕੀ ਨੂੰ ਆ ਕੇ ਉਹਨੇ ਬਿਠਾ ਦਿੱਤਾ। ਹੋਰ ਤੇਤੇ ਪਤੇਤੇ ਸਾਕ ਸੰਬੰਧੀ ਚਾਰ ਚੁਫੇਰੇ ਸਾਰੇ ਬਹਿ ਕੇ ਵੇਖ ਰਹੇ ਨੇ ਗੁਰੂ ਨਾਨਕ ਜੀ ਦਾ ਵਿਆਹ ਹੁੰਦਾ। ਜਦ ਪੰਡਤ ਨੇ ਵੇਦ ਮੰਤਰ ਪੜ੍ਹ ਕੇ ਰੀਤੀ ਅਨੁਸਾਰ ਲਾਵਾਂ ਕਰਕੇ ਵਿਆਹ ਦੀ ਰਸਮ ਸੰਪੂਰਨ ਕਰ ਦਿੱਤੀ, ਸਭ ਪਾਸਿਆਂ ਤੋਂ ਮਹਿਤਾ ਕਾਲੂ ਜੀ ਨੂੰ ਵਧਾਈਆਂ ਹੋਣ ਲੱਗ ਪਈਆਂ। ਖੁਸ਼ੀਆਂ ਨਾਲ ਜੰਝ ਆਪਣੇ ਡੇਰੇ ਚਲੀ ਗਈ, ਜਿੱਥੇ ਉਹਨਾਂ ਦਾ ਡੇਰਾ ਕਰਾਇਆ ਹੋਇਆ ਸੀ, ਨਿਵਾਸ ਕਰਾਇਆ ਹੋਇਆ ਸੀ।
ਹੁਣ ਡੇਰੇ ਆ ਕੇ ਜਾਂਝੀਆਂ ਨੇ ਇਸ਼ਨਾਨ ਕਰਕੇ ਨਵੇਂ ਕੱਪੜੇ ਪਹਿਨੇ ਤੇ ਆਪਣੇ ਆਪ ਨੂੰ ਸਜਾ ਲਿਆ। ਉਪਰੰਤ ਮੂਲ ਚੰਦ ਜੀ ਪ੍ਰਸ਼ਾਦ ਛਕਣ ਦਾ ਉਹਨਾਂ ਨੂੰ ਸੱਦਾ ਦਿੱਤਾ ਗਿਆ, ਸੱਦਾ ਆ ਗਿਆ ਮੂਲ ਚੰਦ ਜੀ ਵੱਲੋਂ। ਸਾਰੇ ਜਾਂਝੀ ਤੇ ਲਾੜੇ ਧੰਨ ਗੁਰੂ ਨਾਨਕ ਜੀ ਨੂੰ ਆਪਣੇ ਨਾਲ ਲੈ ਕੇ ਤੁਰ ਪਏ। ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਜੀ ਅੱਗੇ ਅੱਗੇ ਜਾ ਰਹੇ ਨੇ ਤੇ ਸਾਰੇ ਜਾਂਝੀ ਪਿੱਛੇ ਪਿੱਛੇ ਜਾ ਰਹੇ ਨੇ ਗੁਰੂ ਨਾਨਕ ਜੀ ਦੇ। ਜਿੱਥੇ ਲੰਗਰ ਉਹ ਛਕਣਾ ਸੀ, ਭੋਜਨ ਛਕਣਾ ਸੀ, ਉੱਥੇ ਪਹੁੰਚ ਗਏ, ਉੱਥੇ ਜਾ ਬਰਾਜੇ। ਤੇ ਗੁਰਮੁਖ ਪਿਆਰਿਓ, ਨਾਨਾ ਪ੍ਰਕਾਰ ਦੇ ਭੋਜਨ ਛਕੇ ਸਭ ਨੇ ਤੇ ਸਾਰਿਆਂ ਦੇ ਰੰਗ ਬਰੰਗੇ ਸਾਰਿਆਂ ਦੇ ਕੱਪੜੇ ਪਾਏ ਹੋਏ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਹ ਸਾਰਿਆਂ ਤੋਂ ਵੱਖਰੇ ਸਜ ਰਹੇ ਨੇ। ਕਹਿੰਦੇ ਨਾਨਕ ਅਧਿਆਏ ਪ੍ਰਕਾਸ਼ ਵਿੱਚ ਲਿਖਿਆ ਹੈ, ਆਸ ਵਿਦ ਜਸ ਵਿਸਤਾਰ ਕਹਿ ਗਮਨੀ ਪੰਥ ਬਰਾਤ, ਕਰਮ ਕਰਮ ਕਰੇ ਨਿਵਾਸ ਜਿਉ ਤਿਉ ਕੀਨੇ ਮਗ ਜਾਤ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦਾ ਜਸ ਫੈਲ ਰਿਹਾ ਹੈ ਸਾਰੇ ਪੱਖੋਕੇ ਰੰਧਾਵੇ ਦੇ ਵਿੱਚ, ਸਾਰੇ ਸਤਿਗੁਰਾਂ ਦਾ ਜਸ ਫੈਲ ਗਿਆ। ਤਾਂ ਹੁਣ ਇੱਧਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਵਾਪਸੀ ਹੋਣੀ ਹੈ ਬਰਾਤ ਦੀ। ਤੇ ਕਈ ਗ੍ਰੰਥਾਂ ਦੇ ਵਿੱਚ ਇਦਾਂ ਲਿਖਿਆ ਹੈ, ਕਹਿੰਦੇ ਨਾਲ ਸਤਿਗੁਰਾਂ ਦੇ ਸਾਧੂ ਸੰਤ ਮਹਾਤਮਾ ਵੀ ਗਏ, ਜਿਹਦੇ ਕਰਕੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੱਚੀ ਕੰਧ ਦੇ ਕੋਲ ਬਹਾ ਦਿੱਤਾ। ਪਰ ਬਹੁਤ ਜਨਮ ਸਾਖੀਆਂ ਦੇ ਵਿੱਚ ਇਹ ਵੀ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਮਜ਼ਾਕ ਕਰਨ ਵਾਸਤੇ ਉਹ ਕੰਧ ਦੇ ਕੋਲ ਬਹਾਇਆ, ਕੰਧ ਦੇ ਕੋਲ ਬਹਾ ਦਿੱਤਾ। ਤੇ ਉਹ ਕੰਧ ਜਿਹੜੀ ਡਿੱਗਣ ਵਾਲੀ ਸੀ, ਉਹ ਲੜਕੀਆਂ ਨੇ ਕਹਿੰਦੇ ਮਖੌਲ ਕੀਤਾ, ਮਜ਼ਾਕ ਕੀਤਾ। ਪਿਛਲੇ ਸਮਿਆਂ ਦੇ ਵਿੱਚ ਮਜ਼ਾਕ ਮਖੌਲ ਦਾ ਕੋਈ ਗੁੱਸਾ ਨਹੀਂ ਸੀ ਕਰਦਾ। ਅੱਜ ਕੱਲ੍ਹ ਤੇ ਮਜ਼ਾਕ ਤੇ ਮਖੌਲ ਵਿਆਹਾਂ ਦੇ ਵਿੱਚ ਖਤਮ ਹੀ ਹੋ ਗਏ ਬਿਲਕੁਲ, ਕਿਉਂਕਿ ਅੱਜ ਕੱਲ੍ਹ ਗੁੱਸਾ ਵੱਧ ਗਿਆ ਲੋਕਾਂ ਦਾ ਜੀ। ਕਈ ਵਾਰ ਮਜ਼ਾਕ ਕਰਦੇ ਆ, ਕਈ ਵਾਰ ਗੁੱਸਾ ਹੀ ਕਰ ਲੈਂਦਾ। ਸੋ ਇਸ ਕਰਕੇ ਹੁਣ ਸਤਿਗੁਰੂ ਜੀ ਨੂੰ ਵੀ ਪਿਛਲੇ ਸਮੇਂ ਉਹ ਸਮੇਂ ਦੇ ਮੁਤਾਬਕ ਮਜ਼ਾਕ ਕੀਤਾ ਉਹ ਲੜਕੀਆਂ ਨੇ। ਕਹਿੰਦੇ ਉਹ ਕੰਧ ਦੇ ਕੋਲ ਬਹਾ ਦਿੱਤਾ। ਉਹ ਕੰਧ ਬਿਲਕੁਲ ਕੱਚੀ ਹੈ, ਪਤਲੀ ਜਿਹੀ ਕੰਧ ਹੈ, ਉਹ ਡਿੱਗਣ ਵਾਲੀ ਹੈ, ਹਲਦੀ ਹੈ, ਹੱਥ ਲਾਇਆਂ ਤੋਂ ਹਿੱਲਦੀ ਹੈ।
ਉਹਦੇ ਕੋਲ ਵਹਾ ਦਿੱਤਾ। ਇਹਦੇ ਕੱਚੀ ਕੰਧ ਹੈ, ਕੱਪੜੇ ਖਰਾਬ ਹੋ ਜਾਣਗੇ ਸਾਰੇ ਇਹਦੇ ਜੇ ਉੱਪਰ ਡਿੱਗ ਗਈ। ਕੋਲ ਮੰਜਾ ਡਾਹ ਦਿੱਤਾ ਬਿਲਕੁਲ ਨਾਲ। ਤੇ ਗੁਰਮੁਖ ਪਿਆਰਿਓ, ਗੁਰੂ ਨਾਨਕ ਜੀ ਜਦੋਂ ਬੈਠੇ ਨੇ ਨਾ, ਉੱਥੋਂ ਦੀ ਇੱਕ ਬਜ਼ੁਰਗ ਆਇਆ, ਉਹਨੇ ਆਖਿਆ, ਮਹਾਂਪੁਰਖੋ ਇੱਥੇ ਕਿਉਂ ਬੈਠੇ ਹੋ? ਇੱਥੇ ਆ ਕੰਧ ਜਿਹੜੀ ਹੈ ਡਿੱਗਣ ਵਾਲੀ ਹੈ। ਉਹ ਸਾਧੂ ਕਹਿਣ ਲੱਗੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਉਹ ਕੰਧ ਦੇ ਵੱਲ ਵੇਖਿਆ, ਸੱਚਮੁੱਚ ਉਹ ਹਿੱਲ ਰਹੀ ਸੀ, ਕਿਉਂਕਿ ਦੂਜੇ ਪਾਸੇ ਉਹ ਲੜਕੀਆਂ ਕੰਧ ਜ਼ੋਰ ਨਾਲ ਹਿਲਾ ਰਹੀਆਂ ਸੀ ਵੀ ਡਿੱਗ ਜਾਵੇ। ਤੇ ਜਦੋਂ ਹਿੱਲਦੀ ਵੇਖਿਆ ਨਾ ਗੁਰੂ ਨਾਨਕ ਜੀ ਨੇ ਕੰਧ ਨੂੰ, ਤੇ ਸਤਿਗੁਰੂ ਜੀ ਨੇ ਨਿਰੰਕਾਰ ਨੂੰ ਯਾਦ ਕੀਤਾ, ਧੰਨ ਤੂੰ ਹੀ ਨਿਰੰਕਾਰ। ਤੇ ਸਤਿਗੁਰੂ ਜੀ ਨੇ ਆਖਿਆ, ਬਚਨ ਕੀਤਾ ਮੁਖ ਦੇ ਵਿੱਚੋਂ, ਕਹਿੰਦੇ ਖੜੀ ਰਹੋ। ਤੇ ਜਦੋਂ ਇਹ ਬਚਨ ਕੀਤਾ ਨਾ ਖੜੀ ਰਹੋ, ਤੇ ਗੁਰਮੁਖ ਪਿਆਰਿਓ ਉਹ ਕੰਧ ਉੱਥੇ ਹੀ ਖੜ ਗਈ, ਅੱਜ ਤੱਕ ਖੜੀ ਹੈ। ਆਖੋ ਸਤਨਾਮ। ਜਾ ਕੇ ਸੰਗਤਾਂ ਦਰਸ਼ਨ ਕਰਦੀਆਂ ਨੇ। ਕੰਧ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਬਟਾਲੇ ਦੇ ਵਿੱਚ, ਉਹ ਕੰਧ ਅੱਜ ਵੀ ਸ਼ੀਸ਼ਿਆਂ ਦੇ ਵਿੱਚ ਜੜੀ ਹੋਈ ਹੈ। ਉਹ ਸ਼ੀਸ਼ੇ ਵਿੱਚ ਤਾਂ ਜੜੀ ਹੈ ਕਿਉਂਕਿ ਲੋਕ ਜਿਹੜੇ ਨੇ ਉਹ ਮੱਥਾ ਟੇਕਦੇ ਨੇ ਕੰਧ ਨੂੰ, ਫਿਰ ਹੱਥ ਲਾ ਕੇ ਨੁਕਸਾਨ ਹੁੰਦਾ ਹੈ, ਤੇ ਤਾਂ ਕਰਕੇ ਉਹ ਕੰਧ ਜਿਹੜੀ ਹੈ ਉਹ ਸ਼ੀਸ਼ੇ ਵਿੱਚ ਜੜ ਦਿੱਤੀ ਸੀ ਉਹ ਸਮੇਂ ਦੇ ਮੁਤਾਬਕ। ਅੱਜ ਸੰਗਤਾਂ ਜਾ ਕੇ ਉਹ ਕੰਧ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਤੇ ਗੁਰਮੁਖ ਪਿਆਰੇ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਬਰਾਤ ਦੀ ਜਿਹੜੀ ਵਾਪਸੀ ਹੋ ਰਹੀ ਹੈ, ਵਾਪਸ ਆ ਰਹੇ ਨੇ। ਤਾਂ ਇਧਰ ਹੁਣ ਜਦੋਂ ਵਾਪਸ ਆਏ ਨਾ, ਪਿੰਡ ਸੁਲਤਾਨਪੁਰ ਪਹੁੰਚੇ, ਤੇ ਸਾਰੇ ਵਾਜਿਆਂ ਗਾਜਿਆਂ ਦੇ ਨਾਲ ਘਨਘੋਰ ਸੁਣ ਕੇ ਸਾਰੇ ਲੋਕ ਇਕੱਠੇ ਹੋ ਗਏ, ਵੇਖਣ ਆਏ ਗੁਰੂ ਨਾਨਕ ਜੀ ਨੂੰ, ਲਾੜਾ ਲਾੜੀ ਨੂੰ ਵੇਖਣ ਵਾਸਤੇ ਆਏ ਸਾਰੇ, ਵਧਾਈਆਂ ਦੇਣ ਲੱਗੇ ਸਤਿਗੁਰੂ ਜੀ ਦੇ ਪਿਤਾ ਜੀ ਨੂੰ, ਸਤਿਗੁਰੂ ਜੀ ਦੀ ਭੈਣ ਬੇਬੇ ਨਾਨਕੀ ਜੀ ਨੂੰ, ਜੀਜਾ ਜੀ ਨੂੰ, ਸਾਰਿਆਂ ਨੂੰ ਵਧਾਈਆਂ ਕੇ ਦੇਣ ਲੱਗੇ। ਇਸ ਤਰ੍ਹਾਂ ਜਦ ਅੱਗੇ ਅੱਗੇ ਲਾੜਾ ਲਾੜੀ ਅਤੇ ਉਹਨਾਂ ਦੇ ਨਾਲ ਮਹਿਤਾ ਕਾਲੂ ਜੀ ਆਪਣੇ ਸੰਬੰਧੀਆਂ ਨਾਲ ਧਨ ਵਰਖਾ ਕਰਦੇ ਹੋਏ ਘਰ ਦੇ ਨੇੜੇ ਆਏ, ਹੋਰ ਇਸਤਰੀਆਂ ਨਾਲ ਬੀਬੀਆਂ ਨਾਨਕੀ ਜੀ ਨੇ ਦਰਵਾਜ਼ੇ ਅੱਗੇ ਖੜੇ ਹੋ ਕੇ ਲਾੜੇ ਲਾੜੀ ਦਾ ਸਵਾਗਤ ਕੀਤਾ, ਗੁਰੂ ਨਾਨਕ ਜੀ ਦਾ ਸਵਾਗਤ ਕੀਤਾ।
ਤੇ ਗੁਰਮੁਖ ਪਿਆਰੇ, ਹੁਣ ਕੁੱਲ ਦੀ ਰੀਤੀ ਮਰਿਆਦਾ ਦੇ ਅਨੁਸਾਰ ਭਰਾ ਤੇ ਭਰਜਾਈ ਜੀ ਨੂੰ ਅੰਦਰ ਲੈ ਕੇ ਗਏ ਬੇਬੇ ਨਾਨਕੀ ਜੀ, ਤੇ ਸੁੰਦਰ ਜਗ੍ਹਾ ਤੇ ਉਹਨਾਂ ਦਾ ਡੇਰਾ ਕਰਵਾਇਆ, ਉਹਨਾਂ ਦਾ ਬਿਠਾਇਆ, ਉਹਨਾਂ ਨੂੰ ਨਿਵਾਸ ਕਰਵਾਇਆ। ਸਾਰੇ ਜਿਹੜੇ ਸਾਕ ਸੰਬੰਧੀ ਆਏ ਉਹਨਾਂ ਨੂੰ ਭੋਜਨ ਪਾਣੀ ਸਭ ਕੁਝ ਛਕਾਇਆ ਗਿਆ। ਹੁਣ ਇਸ ਤਰ੍ਹਾਂ ਸਾਰਾ ਜਦੋਂ ਕਾਰਜ ਹੋ ਗਿਆ ਤਾਂ ਇਧਰ ਇਸ ਕਰਕੇ ਮਨੋਰਥ ਪੂਰਾ ਕਰਕੇ ਹੁਣ ਮਹਿਤਾ ਕਾਲੂ ਜੀ ਕਹਿੰਦੇ ਵੀ ਛੇਤੀ ਸਾਨੂੰ ਹੁਣ ਜਾਣਾ ਚਾਹੀਦਾ ਵਾਪਸ। ਤੇ ਫਿਰ ਰਾਏ ਬੁਲਾਰ ਨੇ ਵੀ ਤਲਵੰਡੀ ਤੋਂ ਤੁਰਨ ਸਮੇਂ ਆਖਿਆ ਸੀ ਵੀ ਨਾਨਕ ਨੂੰ ਇੱਕ ਵਾਰ ਜ਼ਰੂਰ ਤਲਵੰਡੀ ਲੈ ਕੇ ਆਉਣਾ, ਤੇ ਨਾਨਕ ਨੂੰ ਵੀ ਆਪਾਂ ਤਲਵੰਡੀ ਲੈ ਚੱਲਦੇ ਹਾਂ ਨਾਲ। ਇਹ ਗੱਲ ਸੁਣ ਕੇ ਜੈ ਰਾਮ ਜੀ ਨੇ ਆਖਿਆ ਮਹਿਤਾ ਕਾਲੂ ਜੀ ਨੂੰ, ਪਿਤਾ ਜੀ ਜੇ ਤੁਸੀਂ ਨਾਨਕ ਨੂੰ ਆਪਣੇ ਨਾਲ ਲੈ ਜਾਓਗੇ, ਪਿੱਛੇ ਮੋਦੀ ਦਾ ਜਿਹੜਾ ਕਾਰਜ ਹੈ ਉਹ ਕੌਣ ਕਰੇਗਾ? ਇੱਥੇ ਲੈਣ ਦੇਣ ਦਾ ਬਹੁਤ ਭਾਰਾ ਕੰਮ ਹੈ, ਇਸ ਤੋਂ ਬਿਨਾਂ ਹੋਰ ਕੋਈ ਨਹੀਂ ਸੰਭਾਲ ਸਕਦਾ। ਇਸ ਦੇ ਉੱਤਰ ਵਿੱਚ ਮਹਿਤਾ ਕਾਲੂ ਜੀ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਸੰਬੋਧਨ ਕਰਕੇ ਆਖ ਰਹੇ ਨੇ ਮਹਿਤਾ ਕਾਲੂ ਜੀ, ਬੇਟਾ, ਮਹਿਤਾ ਕਾਲੂ ਜੀ ਕਹਿੰਦੇ ਗੁਰੂ ਨਾਨਕ ਜੀ ਨੂੰ, ਬੇਟਾ ਜੀ ਤੁਹਾਡਾ ਇੱਕ ਵਾਰ ਤਲਵੰਡੀ ਆਪਣੇ ਮਾਤਾ ਪਿਤਾ ਨੂੰ ਮਿਲਣ ਜਾਣਾ ਜ਼ਰੂਰੀ ਹੈ, ਫਿਰ ਭਾਵੇਂ ਛੇਤੀ ਜਦੋਂ ਦਿਲ ਕਰੇ ਉਦੋਂ ਸੁਲਤਾਨਪੁਰ ਆ ਕੇ ਆਪਣਾ ਕੰਮ ਕਰ ਲੈਣਾ। ਇਹ ਗੱਲਾਂ ਹੋ ਹੀ ਰਹੀਆਂ ਨੇ। ਉਧਰੋਂ ਮੂਲ ਚੰਦ ਵੀ ਆਪਣੀ ਲੜਕੀ ਨੂੰ ਕਹਿੰਦੇ ਕਈ ਦਿਨਾਂ ਬਾਅਦ ਲੈਣ ਆ ਗਿਆ। ਉਹਨੇ ਸਾਰੀ ਗੱਲ ਤਲਵੰਡੀ ਜਾਣ ਦੀ ਅਤੇ ਸਾਰੀ ਇਹ ਨਾ ਜਾਣ ਦੀ ਗੱਲ ਆਖੀ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਸੁਲਤਾਨਪੁਰ ਹੀ ਰਹਿਣਾ ਚਾਹੀਦਾ। ਇਹਨਾਂ ਦਾ ਮੋਦੀ ਦਾ ਕੰਮ ਹੈ, ਇਹ ਦੁਕਾਨ ਦਾ ਕੰਮ ਹੈ, ਹੱਟੀ ਦਾ ਕੰਮ ਹੈ, ਤੇ ਇਸ ਕਰਕੇ ਇਹਨਾਂ ਨੂੰ ਇੱਥੇ ਹੀ ਰਹਿਣਾ ਚਾਹੀਦਾ। ਤਾਂ ਹੁਣ ਇਸ ਤਰ੍ਹਾਂ ਸਾਰੇ ਸਾਕ ਸੰਬੰਧੀ ਕਹਿੰਦੇ ਉਹ ਤੁਰ ਪਏ, ਤੇ ਜਿਹੜੇ ਤਲਵੰਡੀ ਤੋਂ ਆਏ ਸਨ ਮਹਿਤਾ ਕਲਿਆਣ ਦਾਸ ਜੀ ਨਾਲ, ਕਹਿੰਦੇ ਚਲੋ ਫੇਰ ਕਦੇ ਥੋੜੇ ਦਿਨ ਰਹਿ ਕੇ ਆ ਜਾਣਗੇ। ਹੁਣ ਇਧਰ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਕ ਵਾਰ ਤਲਵੰਡੀ ਜਾ ਕੇ ਆਏ, ਆਪਣੇ ਪਿੰਡ ਜਾ ਕੇ ਆਏ। ਜਦੋਂ ਗੁਰੂ ਨਾਨਕ ਜੀ ਪਿੰਡ ਆਏ ਤਾਂ ਸਾਰੇ ਆ ਕੇ ਮਿਲੇ। ਤਲਵੰਡੀ ਤੋਂ ਫਿਰ ਸਤਿਗੁਰੂ ਪਾਤਸ਼ਾਹ ਜੀ ਵਾਪਸ ਸੁਲਤਾਨਪੁਰ ਆ ਗਏ।
ਹੁਣ ਜਿਹੜੀਆਂ ਅਗਲੀਆਂ ਕਥਾਵਾਂ ਆ ਰਹੀਆਂ ਨੇ, ਉਹ ਸਤਿਗੁਰੂ ਜੀ ਇਦੋਂ ਬਾਅਦ ਉਦਾਸੀਆਂ ਸ਼ੁਰੂ ਕਰ ਰਹੇ ਨੇ। ਹੁਣ ਉਦਾਸੀਆਂ ਦੇ ਵਿੱਚ ਸਤਿਗੁਰੂ ਜੀ ਨੇ ਕਿਹਨੂੰ ਕਿਹਨੂੰ ਤਾਰਿਆ, ਇਹ ਸਾਰੀ ਜਿਹੜੀ ਹੈ ਅੱਗੇ ਸਾਖੀ ਆ ਰਹੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੌਡੇ ਰਾਖਸ਼ ਨੂੰ ਤਾਰਿਆ, ਭੂਮੀਏ ਚੋਰ ਨੂੰ ਤਾਰਿਆ ਔਰ ਲਾਲੋ ਵਰਗਿਆਂ ਨੂੰ ਤਾਰਿਆ। ਭਾਈ ਲਾਲੋ ਜੀ ਤਰਖਾਨ ਸਨ। ਇਹ ਸਾਰੀਆਂ ਕਥਾਵਾਂ ਅੱਗੇ ਆਉਣਗੀਆਂ। ਅੱਗੇ ਕਥਾਵਾਂ ਜਿਹੜੀਆਂ ਨੇ ਉਹ ਵਿਸਥਾਰ ਨਾਲ ਸਰਵਣ ਕਰਿਓ। ਹੁਣ ਤੱਕ ਜਿਹੜੀ ਕਥਾ ਸੀ ਉਹ ਗੁਰੂ ਨਾਨਕ ਜੀ ਦੇ ਘਰ ਤੱਕ ਸੀ। ਅਗਲੀ ਜਿਹੜੀ ਕਥਾ ਹੈ ਉਹ ਉਦਾਸੀਆਂ ਦੀ ਘਰ ਤੋਂ ਬਾਹਰ ਆ ਰਹੀ ਹੈ। ਤੇ ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਅਗਲੀ ਕਥਾ ਵਿੱਚ ਸਰਵਣ ਕਰੋ। ਬੇਬੇ ਨਾਨਕੀ ਜੀ ਨੇ ਆਪਣੇ ਭਰਾ ਨਾਨਕ ਜੀ ਨੂੰ ਕਹਿਣਾ ਕੀ ਕਿਹਾ ਕਿ ਵੀਰ ਜੀ, ਜਦੋਂ ਵੀ ਮੈਂ ਯਾਦ ਕਰਾਂ ਤੁਸੀਂ ਮੈਨੂੰ ਉਸੇ ਵਕਤ ਦਰਸ਼ਨ ਦਿਆ ਕਰੋ। ਤੇ ਇਹ ਵਾਅਦਾ ਗੁਰੂ ਨਾਨਕ ਜੀ ਨੇ ਬੇਬੇ ਨਾਨਕੀ ਜੀ ਨਾਲ ਕੀਤਾ ਸੀ ਕਿ ਭੈਣ ਜੀ, ਜਦੋਂ ਵੀ ਤੁਸੀਂ ਯਾਦ ਕਰੋਗੇ ਅਸੀਂ ਉਸੇ ਵਕਤ ਆ ਜਾਇਆ ਕਰਾਂਗੇ। ਅਗਲੀਆਂ ਕਥਾਵਾਂ ਵਿੱਚ ਇਹ ਵਿਸਥਾਰ ਨਾਲ ਸਰਵਣ ਕਰੋ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਮੋਦੀ ਦਾ ਕਾਰਜ ਉਸੇ ਤਰ੍ਹਾਂ ਕਰਨਾ, ਪਰ ਗੱਲ ਕੀ ਹੋ ਗਈ? ਗੱਲ ਇਹ ਹੋ ਗਈ ਕਿ ਗੁਰੂ ਨਾਨਕ ਪਾਤਸ਼ਾਹ ਜੀ ਬਹੁਤ ਸਮਾਂ ਦੁਕਾਨ ਤੇ ਬੈਠੇ ਰਿਹਾ ਕਰਨ, ਬਹੁਤ ਸਮਾਂ, ਔਰ ਗਾਹਕ ਜਿਹੜੇ ਸੀ ਉਹ ਲਗਾਤਾਰ ਹੀ ਸੌਦਾ ਲੈ ਕੇ ਜਾ ਰਹੇ ਨੇ। ਸਾਰਾ ਜਿਹੜਾ ਮੋਦੀ ਖਾਨਾ ਉਹ ਲੁਟਾਈ ਜਾ ਰਹੇ ਨੇ ਗੁਰੂ ਸਾਹਿਬ। ਇਹ ਅਗਲੀ ਕਥਾ ਆ ਰਹੀ ਹੈ। ਤੇ ਚੁਗਲਖੋਰਾਂ ਨੇ ਫਿਰ ਜਾ ਕੇ ਚੁਗਲੀ ਕਰ ਦਿੱਤੀ, ਗੁਰੂ ਨਾਨਕ ਤੁਹਾਡਾ ਮੋਦੀ ਖਾਨਾ ਵਿਹਲਾ ਕਰ ਦੇਵੇਗਾ, ਸਾਰੀ ਹੱਟੀ ਵਿੱਚੋਂ ਸੌਦਾ ਚੁੱਕ ਚੁੱਕ ਕੇ ਲੈ ਕੇ ਜਾ ਰਹੇ ਨੇ। ਤਾਂ ਇਹ ਖਬਰ, ਇਹ ਜਦੋਂ ਗੱਲ ਉੱਥੋਂ ਦੇ ਨਵਾਬ ਕੋਲ ਪਹੁੰਚੀ ਤਾਂ ਹੁਕਮ ਦੇ ਦਿੱਤੇ, ਕਹਿੰਦੇ ਹਿਸਾਬ ਕੀਤਾ ਜਾਵੇ। ਹੁਣ ਤੀਸਰੀ ਵਾਰ ਹਿਸਾਬ ਹੋ ਰਿਹਾ ਹੈ। ਪਹਿਲਾਂ ਦੋ ਵਾਰ ਹਿਸਾਬ ਹੋ ਗਿਆ ਗੁਰੂ ਨਾਨਕ ਜੀ ਦੀ ਹੱਟੀ ਦਾ, ਐਤਕੀ ਤੀਸਰੀ ਵਾਰ ਹਿਸਾਬ ਹੋ ਰਿਹਾ ਹੈ। ਤੇ ਅਗਲੀ ਕਥਾ ਆ ਰਹੀ ਹੈ ਕਿ ਜਦੋਂ ਫਿਰ ਤੀਸਰੀ ਵਾਰ ਹਿਸਾਬ ਹੋਇਆ ਨਾ, ਤਾਂ ਗੁਰੂ ਨਾਨਕ ਜੀ ਨੇ ਫਿਰ ਮੁੜ ਕੇ ਉਹ ਕੰਮ ਹੀ ਛੱਡ ਦਿੱਤਾ। ਆਖੋ ਸਤਨਾਮ। ਉਹ ਹੱਟੀ ਨੂੰ ਤਿਆਗ ਹੀ ਦਿੱਤਾ ਫਿਰ ਬਿਲਕੁਲ। ਫਿਰ ਇਹ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤਿਆਰੀ ਕਰ ਲਈ ਉਦਾਸੀਆਂ ਦੀ। ਉਦਾਸੀਆਂ ਕਰਨੀਆਂ ਨੇ, ਚਾਰ ਉਦਾਸੀਆਂ ਚਾਰੇ ਦਿਸ਼ਾਵਾਂ ਦੇ ਵੱਲ ਤਿਆਰੇ ਕਰ ਲਏ। ਤਿਆਰੀ ਦੇ ਵਿੱਚ ਕਿਹਨੂੰ ਕਿਹਨੂੰ? ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਦੋਨੋਂ ਨੂੰ ਸਾਥੀ ਬਣਾਇਆ ਆਪਣਾ, ਇੱਕ ਖੱਬੇ ਇੱਕ ਸੱਜੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ, ਧੰਨ ਗੁਰੂ ਨਾਨਕ ਜੀ ਦੇ ਭਾਈ ਬਾਲਾ ਤੇ ਮਰਦਾਨਾ ਫੱਬੇ। ਤੇ ਗੁਰਮੁਖ ਪਿਆਰਿਓ, ਅਗਲੀ ਕਥਾ ਆ ਰਹੀ ਹੈ, ਭਾਈ ਬਾਲਾ, ਭਾਈ ਮਰਦਾਨਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਹਨਾਂ ਕਿਹਨਾਂ ਨੂੰ ਜਾ ਕੇ ਔਰ ਸਤਿਗੁਰੂ ਜੀ ਨੇ ਉਦਾਸੀਆਂ ਕਰਕੇ ਤਾਰਿਆ। ਇਹ ਵਿਸਥਾਰ ਨਾਲ ਅੱਗੇ ਕਥਾਵਾਂ ਆ ਰਹੀਆਂ ਨੇ, ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਬਣਾਓ। ਧੰਨਵਾਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੀਤੀ ਛੁੱਟੀ ਨਾ।